ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ DC KHAROD, ਪਿੰਡ ਫੱਗਣ ਮਾਜਰਾ। ਮੇਰੇ ਨਾਲ ਡਾਕਟਰ ਹੇਮਰਾਜ ਜੀ ਨੇ ਤੇ ਸਾਡਾ ਪਿੰਡ ਫੱਗਣ ਮਾਜਰਾ ਦਾ ਸਰਪੰਚ ਬਬਨਦੀਪ ਖਰੋੜ ਤੇ ਸਾਰੀ ਪੰਚਾਇਤ ਕੰਮ ਕਰ ਰਹੀ ਆ। ਕੂੜੇ ਵਾਲਾ ਡੰਪ ਬਣ ਕੇ ਤਿਆਰ ਹੋ ਗਿਆ ਲਗਭਗ ਤੇ ਇਹ ਗਿੱਲੇ ਕੂੜੇ, ਸੁੱਕੇ ਕੂੜੇ ਵਾਲਾ ਡੰਪ ਆ। ਇੱਥੇ ਮਤਲਬ ਖਾਦ ਤਿਆਰ ਹੋਇਆ ਕਰੂਗੀ। ਇਹਨਾਂ ਨੂੰ ਅੱਡ ਅੱਡ ਕਰਕੇ ਪਿੰਡ ਦਾ ਜਿੰਨਾ ਵੀ ਗਿੱਲਾ ਸੁੱਕਾ ਕੂੜਾ ਹੋਊਗਾ ਤੇ ਬਹੁਤ ਵਧੀਆ ਮਟੀਰੀਅਲ ਲਾ ਕੇ ਤਿਆਰ ਕੀਤਾ ਜਾ ਰਿਹਾ। ਤੇ ਹਰ ਪਿੰਡ 'ਚ ਵੈਸੇ ਸਰਕਾਰ ਕਰ ਰਹੀ ਆ, ਪਰ ਸਾਡੇ ਪਿੰਡ ਵਿੱਚ ਵੀ ਬਣ ਕੇ ਤਿਆਰ ਹੋ ਚੁੱਕਿਆ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਤੇ ਪੰਚਾਇਤ ਦਾ ਵੀ, ਸਰਪੰਚ ਸਾਹਿਬ ਦਾ ਵੀ। ਤੇ ਆਓ ਤੁਹਾਨੂੰ ਦਿਖਾਉਣੇ ਆ ਡੰਪ। ਇੱਥੇ ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਮਤਲਬ ਖਾਦ ਲਈ ਤਿਆਰ ਕੀਤਾ ਜਾਊਗਾ। ਹਲੇ ਚੱਲ ਰਿਹਾ ਕੰਮ ਤੇ ਇਹਨੂੰ ਪੇਂਟ ਵਗੈਰਾ ਹਜੇ ਹੋਣਾ, ਕਾਫੀ ਕੰਮ ਰਹਿੰਦਾ ਹਜੇ, ਪਰ ਤੁਹਾਨੂੰ ਦਿਖਾ ਰਹੇ ਹਾਂ। ਮਟੀਰੀਅਲ ਪੂਰਾ ਵਧੀਆ ਲਾਇਆ ਜਾ ਰਿਹਾ। ਕੋਸ਼ਿਸ਼ ਆ ਵੀ ਹਰ ਕੰਮ ਪਰਫੈਕਟ ਵਧੀਆ ਕੀਤਾ ਜਾਵੇ। ਧੰਨਵਾਦ ਜੀ।